A P twenty four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਸਕੂਲ ਦੇ ਵਰਾਂਡੇ ਦਾ ਰੱਖਿਆ ਨੀਂਹ ਪੱਥਰ। ਪਿੰਡ ਘੁਮੰਡਗੜ੍ਹ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਇੱਕ ਨਵੇਂ ਵਰਾਂਡੇ ਦੀ ਉਸਾਰੀ ਦਾ ਨੀਂਹ ਪੱਥਰ ਬਸੀ ਪਠਾਣਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਰੱਖਿਆ। ਇਸ ਮੌਕੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਇਹ ਵਰਾਂਡਾ ਲਗਭਗ ਗਿਆਰਾਂ ਲੱਖ ਚਾਲੀ ਹਜ਼ਾਰ ਦੀ ਲਾਗਤ ਨਾਲ ਬਣਾਇਆ ਜਾਵੇਗਾ। ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਅੱਗੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਿੱਖਿਆ ਦੇ ਵਿਸਥਾਰ ਲਈ ਇਲਾਕੇ ਦਾ ਦੌਰਾ ਕੀਤਾ ਅਤੇ ਗ੍ਰਾਂਟਾਂ ਜਾਰੀ ਕੀਤੀਆਂ ਹਨ, ਜਿਸ ਕਾਰਨ ਸਕੂਲ ਦੀ ਇਮਾਰਤ ਦਾ ਕੰਮ ਸ਼ੁਰੂ ਹੋ ਗਿਆ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਅਜਿਹੇ ਕੰਮ ਲਗਾਤਾਰ ਜਾਰੀ ਰਹਿਣਗੇ। ਪੇਸ਼ ਹੈ ਏਪੀ ਚੌਵੀ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।
ਅੱਜ ਬਹੁਤ ਬਹੁਤ ਮੁਬਾਰਕਬਾਦ ਹੈ ਘੁਮੰਡਗੜ੍ਹ ਪਿੰਡ ਨੂੰ। ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਿੱਖਿਆ ਮੰਤਰੀ ਸਾਹਿਬ ਦਾ, ਤੇ ਪਿਛਲੇ ਦਿਨ ਵਿਜ਼ਿਟ ਵੀ ਹੋਈ ਸੀ। ਮਾਨ ਸਾਹਿਬ ਨੇ ਫੰਡ ਵੀ ਰਿਲੀਜ਼ ਕਰ ਦਿੱਤਾ ਤੇ ਤਕਰੀਬਨ ਅੱਜ ਗਿਆਰਾਂ ਬਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਅ, ਕੰਮ ਸ਼ੁਰੂ ਕੀਤਾ। ਉਸ ਤੋਂ ਪਹਿਲਾਂ ਸਤਾਰਾਂ ਕੁ ਲੱਖ ਰੁਪਇਆ ਇਸ ਸਕੂਲ ਨੂੰ ਬਾਉਂਡਰੀ ਵਾਲ ਨੂੰ ਆਇਆ ਤੇ ਤਿੰਨ ਲੱਖ ਰੁਪਏ ਦੇ ਕਰੀਬ ਜਿਹੜਾ ਇੱਕ ਕਮਰਿਆਂ ਲਈ ਅ, ਆਇਆ ਸੀਗਾ, ਫਲੋਰਿੰਗ ਲਈ। ਸੋ ਤਕਰੀਬਨ ਇਸ ਅ, ਸਮੇਂ ਤੀਹ ਕੁ ਲੱਖ ਰੁਪਇਆ ਸਕੂਲ ਦੇ ਵਿੱਚ ਜਿਹੜਾ ਉਹ ਆ ਚੁੱਕਿਆ। ਅਮ, ਸਰਕਾਰੀ ਸਕੂਲ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਨੇ ਉਹ ਵਧੀਆ ਮਾਹੌਲ ਦੇ ਵਿੱਚ ਪੜ੍ਹਨ, ਵਧੀਆ ਸਕੂਲ ਬੱਚਿਆਂ ਨੂੰ ਦਿੱਤੇ ਜਾਣ, ਇਨਫਰਾਸਟ੍ਰਕਚਰ ਜਿਹੜਾ ਉਹ ਵਧੀਆ ਹੋਵੇ, ਟੀਚਰਸ ਜਿਹੜੇ ਨੇ ਉਹ ਵਧੀਆ ਅ, ਬਹੁਤ ਨੇ ਸਾਡੇ ਕੋਲੇ। ਅਸੀਂ ਉਹਨਾਂ ਨੂੰ ਇੱਕ ਚੰਗਾ ਮਾਹੌਲ ਦੇਣਾ ਚਾਹੁੰਦੇ ਹਾਂ। ਸੋ ਇਹ ਮੈਂ ਕਿਸੇ ਵੀ ਪਿੰਡ 'ਚ ਜਾਂਦਾ, ਜਦੋਂ ਮੈਨੂੰ ਸਕੂਲ ਦਾ ਪਤਾ ਲੱਗਦਾ ਤਾਂ ਅਸੀਂ ਸਕੂਲ ਦੇ ਵਿੱਚ ਜ਼ਰੂਰ ਜਾਂਦੇ ਹਾਂ, ਕਿਉਂਕਿ ਸਾਡਾ ਫਿਊਚਰ ਜਿਹੜਾ ਉਹ ਪਿੰਡ ਅ, ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਬੈਠਾ। ਸੋ ਇਸ ਨੂੰ ਅਸੀਂ ਅ, ਅੱਗੇ ਇਹਦੀ ਗਰੂਮਿੰਗ ਕਰਨੀ ਹੈ, ਬੱਚਿਆਂ ਨੂੰ ਅੱਗੇ ਲੈ ਕੇ ਜਾਣਾ। ਸੋ ਅਸੀਂ ਇਸੇ ਕਰਕੇ ਅ, ਸਕੂਲਾਂ ਦੇ ਵਿੱਚ ਪੈਸੇ ਦੀ ਕੋਈ ਕਮੀ, ਕੋਈ ਕੱਚ ਨਹੀਂ ਛੱਡਦੇ। ਜੋ ਵੀ ਅ, ਹੁਕਮ ਹੋਊਗਾ ਉਹ ਅਸੀਂ ਸਾਰਾ ਕਰਾਂਗੇ। ਤੁਸੀਂ ਦੇਖ ਰਹੇ ਹੋਵੋਗੇ ਮੇਰੇ ਪਿੱਛੇ ਗਰਾਊਂਡ ਹੈਗਾ ਸਾਰਾ, ਇਸ ਤਕਰੀਬਨ ਪਿੰਡ ਦਾ ਗਰਾਊਂਡ ਆ, ਸਕੂਲ ਵੀ ਇਹਨੂੰ ਯੂਜ਼ ਕਰਦਾ। ਇੱਥੇ ਅ, ਹਜੇ ਤਾਂ ਸ਼ੁਰੂ ਹੋਇਆ ਤੇ ਮੇਰੇ ਖਿਆਲ ਦੇ ਵਿੱਚ ਕਰੋੜ ਰੁਪਏ ਦੇ ਕਰੀਬ ਰੁਪਈਆ ਸਾਡਾ ਜਿਹੜਾ ਉਹ ਲੱਗ ਜਾਊਗਾ। ਇਹ ਅਸੀਂ ਬਣਾ ਰਹੇ ਹਾਂ ਸਾਰਾ, ਬਹੁਤ ਅੱਛਾ ਗਰਾਊਂਡ ਜਿਹੜਾ ਬਣਿਆ ਜਿੱਥੇ ਤੁਸੀਂ ਖੜੇ ਹੋ, ਬੈਡਮਿੰਟਨ ਦਾ, ਨਾਲ ਬਾਸਕਟਬਾਲ ਦਾ ਤੇ ਟਰੈਕ ਟਰੈਕ ਆ ਚਾਰ ਸੌ ਮੀਟਰ ਦਾ ਆਪਣਾ ਇੱਥੇ ਬਣ ਰਿਹਾ। ਸੋ ਪਿੰਡ ਦੇ ਸਾਥੀ, ਸਰਪੰਚ ਸਾਹਿਬ, ਹੋਰ ਸਾਰੇ ਸਾਥੀ ਰਲ ਕੇ ਕੰਮ ਕਰ ਰਹੇ ਨੇ। ਅ, ਮੈਂ ਫਿਰ ਇੱਕ ਵਾਰੀ ਵਧਾਈ ਵੀ ਦੇਣਾ ਚਾਹੂੰਗਾ ਤੇ ਸਰਕਾਰ ਦਾ ਧੰਨਵਾਦ ਵੀ ਕਰਨਾ ਚਾਹੂੰਗਾ। ਤੇ ਇਹ ਪਹਿਲੀ ਵਾਰੀ ਹੋਇਆ ਕਿ ਅ, ਅਸੀਂ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਲਈ, ਕਿਉਂਕਿ ਕਈ ਜਗ੍ਹਾ ਬਾਉਂਡਰੀ ਲੈਸ ਸਕੂਲ ਸੀਗੇ, ਸਕੂਲਾਂ ਦੇ ਵਿੱਚ ਜਿਹੜਾ ਵੀ ਸਾਨੂੰ ਕੰਮ ਕਿਹਾ ਜਾਂਦਾ ਅਸੀਂ ਉਹ ਸਾ- ਉਹਦੇ ਲਈ ਪੈਸਾ ਜਿਹੜਾ ਦਿੰਦੇ ਹਾਂ। ਤੇ ਸਾਡੀ ਪਹਿਲ ਹੈਗੀ ਆ ਸਿੱਖਿਆ, ਸਿਹਤ ਤੇ ਖੇਡਾਂ, ਇਹਨਾਂ ਨੂੰ ਅਸੀਂ ਅੱਗੇ ਲੈ ਕੇ ਚੱਲ ਰਹੇ ਹਾਂ। ਸੋ ਫਿਰ ਜੋ ਵੀ ਹੋਰ ਵੀ ਸਕੂਲ ਦਾ ਜਿਹੜਾ ਹੁਕਮ ਹੋਊਗਾ ਉਹ ਆਪਾਂ ਖਿੜੇ ਮੱਥੇ ਪ੍ਰਵਾਨ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਮਾਨ ਸਰਕਾਰ ਦਾ।